ਜੀ ਸਰ। ਸਰ, ਅੱਜ ਪੂਰੇ ਦੇਸ਼ ਵਿੱਚ ਜਿਹੜਾ ਆ ਦੁਸਹਿਰਾ ਬੜੀ ਹੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਗੱਲ ਕਰੀਏ ਤਾਂ ਗੁਰਦਾਸਪੁਰ ਸ਼ਹਿਰ ਵਿੱਚ ਵੀ ਬੜੀ ਹੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ ਤੇ ਕਿਸ ਤਰ੍ਹਾਂ ਦੀ ਤਿਆਰੀ ਹੈ ਤੇ ਕਿਸ ਤਰ੍ਹਾਂ ਦੁਸਹਿਰਾ ਮਨਾਇਆ ਗਿਆ?
ਦੇਖੋ ਜੀ, ਪਹਿਲੇ ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਦੁਸਹਿਰੇ ਮੇਲੇ ਤਿਉਹਾਰ ਮਨਾਉਣ ਵਾਸਤੇ ਪੂਰੇ ਸ਼ਹਿਰ ਨੇ ਖੁੱਲੇ ਦਿਲ ਨਾਲ ਉਗਰਾਹੀ ਦਿੱਤੀ ਹੈ। ਔਰ ਨੰਬਰ ਦੋ ਤੇ ਇਹ ਬੁਰਾਈ ਦੇ ਉੱਪਰ ਸਚਾਈ ਦੀ ਜਿੱਤ ਦਾ ਪ੍ਰਤੀਕ ਹੈ। ਦੀ ਦੁਸਹਿਰਾ ਜਿਹੜਾ ਹੈ ਉਹ ਹਮੇਸ਼ਾ ਹੀ ਜਦੋਂ ਵੀ ਬੁਰਾਈ ਦਾ ਕੰਮ ਵੱਧਦਾ ਹੈ, ਉਹਦੇ ਵਾਸਤੇ ਸਚਾਈ ਦੀ ਜਿੱਤ ਵਾਸਤੇ ਇਹ ਦੁਸਹਿਰਾ ਮਨਾਇਆ ਜਾਂਦਾ ਹੈ। ਦੁਸਹਿਰਾ ਜਿਹੜਾ ਗੁਰਦਾਸਪੁਰ ਦੇ ਵਿੱਚ ਹੈ, ਬਹੁਤ ਵਧੀਆ ਤਰੀਕੇ ਨਾਲ ਮੇਰਾ ਖਿਆਲ ਮਨਾਇਆ ਗਿਆ ਔਰ ਕਾਫੀ ਰਸ਼ ਸੀ। ਮੈਂ ਇਸ ਵਾਸਤੇ ਪ੍ਰਧਾਨ ਹਰਦੀਪ ਸਿੰਘ ਜੀ ਰਿਆੜ ਜਿਹੜੇ ਹਨ ਇੱਥੋਂ ਦੇ ਪ੍ਰਧਾਨ, ਉਹ ਸਮੁੱਚੀ ਟੀਮ ਦਾ ਬੜਾ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਮੋਢੇ ਨਾਲ ਮੋਢਾ ਲਾ ਕੇ ਬੜੇ ਹੀ ਸੁਚਾਰੂ ਢੰਗ ਦੇ ਨਾਲ ਦੁਸਹਿਰਾ ਜਿਹੜਾ ਲੋਕਾਂ ਨੂੰ ਦਿਖਾਇਆ। ਮੈਂ ਕੋਈ ਲੀਡਰ ਨਹੀਂ ਜੀ, ਕੋਈ ਮੈਂ ਕੁਛ ਨਹੀਂ ਆ, ਸੇਵਾਦਾਰ ਹਾਂ ਔਰ ਭਗਵਾਨ ਰਾਮ ਜੀ ਦਾ ਆਸ਼ੀਰਵਾਦ ਜਿਹੜਾ ਹੈ ਸਾਨੂੰ ਮਿਲਦਾ ਰਹਿੰਦਾ ਹੈ। ਐਸੇ ਤਰ੍ਹਾਂ ਹੀ ਅਸੀਂ ਹਿੰਦੂ ਯੁਵਕ ਸਭਾ ਰਾਮ ਨਾਟਕ ਕਲੱਬ ਗੀਤਾ ਭਵਨ ਰੋਡ ਦੇ ਉੱਪਰ ਰਾਮਲੀਲਾ ਕਰਵਾਉਂਦੇ ਹਾਂ ਔਰ ਉਥੋਂ ਦੇ ਵੀ ਪ੍ਰਧਾਨ ਜਿਹੜੇ ਸਰਦਾਰ ਹਰਦੀਪ ਸਿੰਘ ਜੀ ਰਿਆੜ ਹਨ, ਉਹ ਸਾਰੇ ਅਸੀਂ ਬੜੇ ਮਿਲ ਜੁਲ ਕੇ ਸਾਰੇ ਇੱਕ ਪਰਿਵਾਰ ਵਾਂਗਰ ਹੋ ਕੇ ਰਾਮਲੀਲਾ ਔਰ ਦੁਸਹਿਰੇ ਦੇ ਤਿਉਹਾਰ ਨੂੰ ਮਨਾਉਂਦੇ ਹਾਂ।
ਅੱਜ ਮੁੱਖ ਮਹਿਮਾਨ ਦੇ ਤੌਰ ਤੇ ਕੌਣ ਪੁੱਜੇ?
ਅੱਜ ਇਸ ਮੰਚ ਦੇ ਉੱਪਰ ਸ਼੍ਰੀ ਰਮਨ ਬਹਿਲ ਜੀ, ਜੋ ਕਿ ਹਲਕਾ ਇੰਚਾਰਜ ਹਨ ਆਮ ਆਦਮੀ ਪਾਰਟੀ ਗੁਰਦਾਸਪੁਰ ਦੇ, ਉਹਨਾਂ ਨੇ ਅੱਜ ਇਸ ਮੰਚ ਦੇ ਉੱਪਰ ਮੁੱਖ ਭੂਮਿਕਾ ਨਿਭਾਈ ਮੁੱਖ ਮਹਿਮਾਨ ਦੀ। ਉਹਨਾਂ ਦੇ ਨਾਲ ਹਿਤੇਸ਼ ਜੀ ਮਹਾਜਨ ਔਰ ਹੋਰ ਵੀ ਉਹਨਾਂ ਦੇ ਸਾਥੀ, ਉਹਨਾਂ ਦੇ ਭਰਾ ਅਜੇ ਬਹਿਲ ਜੀ ਔਰ ਸਾਰੇ ਉਹਨਾਂ ਦੇ ਪਰਿਵਾਰ ਦੇ ਔਰ ਵੀ ਜਿਹੜੇ ਉਹਨਾਂ ਦੇ ਸਾਥੀ ਹਨ, ਸਾਰੇ ਇੱਥੇ ਆਏ ਹਨ। ਗਗਨ ਜੀ ਮਹਾਜਨ, ਸ਼੍ਰੀ ਆਪਣੇ ਹਿਤੇਸ਼ ਮਹਾਜਨ ਜੀ ਔਰ ਸਾਡੇ ਰਵੀ ਪਾਜੀ ਸਬਜ਼ੀ ਮੰਡੀ ਵਾਲੇ, ਅਸ਼ੋਕ ਮਹਾਜਨ ਜੀ, ਹੋਰ ਵੀ ਗਣਮਾਨੇ ਵਿਅਕਤੀ ਜੋਗੇਸ਼ ਜੀ ਭੰਡਾਰੀ, ਅਸ਼ੋਕ ਜੀ ਵੈਦ ਤੇ ਸ਼ਹਿਰ ਦੇ ਵਾਹਵਾ ਗਣਮਾਨੇ ਵਿਅਕਤੀ ਜਿਹੜੇ ਇਸ ਮੰਚ ਨੂੰ ਸਹਿਯੋਗ ਕਰਦੇ ਹਨ, ਉਹ ਸਾਰੇ ਇੱਥੇ ਪਹੁੰਚੇ। ਅਸੀਂ ਉਹਨਾਂ ਦੇ ਸਾਰਿਆਂ ਦੇ ਇੱਥੇ ਆਉਣ ਪਹੁੰਚਣ ਤੇ ਬੜੇ ਆਭਾਰੀ।
ਸੋ ਬਹੁਤ ਰਹਿ ਜਾਂਦਾ ਹੋਇਆ ਇਲਾਕਾ ਵਾਸੀਆਂ ਵਾਸਤੇ ਪਰਮੇਸ਼ਵਰ ਦੇ ਚਰਨਾਂ 'ਚ ਅਰਦਾਸ ਅਰਜ਼ਾਈ ਬੇਨਤੀ ਕਰਦਾ ਕਿ ਪ੍ਰਭੂ ਰਾਮ ਦੀ ਕਿਰਪਾ ਮੇਰੇ ਇਲਾਕਾ ਵਾਸੀਆਂ ਤੇ ਬਣੀ ਰਹੇ, ਮੇਰੇ ਇਲਾਕਾ ਵਾਸੀਆਂ ਦੀ ਜ਼ਿੰਦਗੀ ਸੁਖਾਲੀ ਹੋਵੇ, ਲੰਬੀਆਂ ਉਮਰਾਂ ਹੋਣ, ਸਾਡੀਆਂ ਮੁਰਾਦਾਂ ਪੂਰੀਆਂ ਹੋਣ ਔਰ ਭਗਵਾਨ ਰਾਮ ਦੇ ਦਰਸਾਏ ਹੋਏ ਰਸਤੇ ਤੇ ਚੱਲਦੇ ਹੋਏ ਇੱਕ ਚੰਗੇ ਸਮਾਜ ਦੀ ਸਿਰਜਣਾ ਕਰੀਏ। ਇਹ ਆਸ਼ਾ ਔਰ ਕਾਮਨਾ ਕਰਦਾ ਹਾਂ। ਇਜਾਜ਼ਤ ਲੈਂਦਾ। ਹੁਣ ਸਭ ਮਿਲ ਕੇ।
ਬਦੀ ਦੇ ਖਿਲਾਫ ਇੱਕ ਐਸੀ ਆਵਾਜ਼ ਜਿਹੜੀ ਆ।
ਜੀ ਮੈਮ, ਕੀ ਕਹਿਣਾ ਚਾਹੋਗੇ ਇਸ ਤਿਉਹਾਰ ਬਾਰੇ?
ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਜੈ ਸ਼੍ਰੀ ਰਾਮ। ਸੋ ਅੱਜ ਜਿਹੜਾ ਇਹ ਤਿਉਹਾਰ ਦੁਸਹਿਰੇ ਦਾ ਅਸੀਂ ਸਾਰੇ ਮਨਾ ਰਹੇ ਹਾਂ, ਸਾਰੀ ਕੁੱਲ ਦੁਨੀਆ 'ਚ ਮਨਾਇਆ ਜਾ ਰਿਹਾ ਆ। ਇਹ ਤਿਉਹਾਰ ਅ, ਬਦੀ ਤੇ ਨੇਕੀ ਦੀ ਜਿੱਤ ਦਾ ਤਿਉਹਾਰ ਹੈ, ਜਿਹੜਾ ਇਹ ਦੱਸਿਆ ਜਾਂਦਾ ਹੈ ਵੀ ਜਿਹੜੀ ਬੁਰਾਈ ਆ ਉਹ ਅੱਜ ਨਹੀਂ ਤਾਂ ਕੱਲ ਖਤਮ ਹੋਣੀ ਹੀ ਹੋਣੀ ਹੈ। ਸੋ ਸਾਰਿਆਂ ਨੂੰ ਇਸ ਤਿਉਹਾਰ ਦੀਆਂ ਬਹੁਤ-ਬਹੁਤ ਸ਼ੁਭਕਾਮਨਾਵਾਂ ਤੇ ਇਸ ਮੇਲੇ ਦੀ ਪ੍ਰਬੰਧਕ ਕਮੇਟੀ ਨੂੰ ਸਾਰਿਆਂ ਨੂੰ ਬਹੁਤ-ਬਹੁਤ ਸ਼ੁਭਕਾਮਨਾਵਾਂ ਤੇ ਪਰਮਾਤਮਾ ਕਰੇ ਵੀ ਅਸੀਂ ਸਾਰੇ ਅਰਦਾਸ ਕਰੀਏ ਵੀ ਐਦਾਂ ਹੀ ਇਹ ਕਮੇਟੀ ਦਿਨ ਰਾਤ ਮਿਹਨਤ ਕਰੇ ਤੇ ਆਉਣ ਵਾਲੇ ਟਾਈਮ 'ਚ ਹੋਰ ਵਧੀਆ ਤਰੀਕੇ ਨਾਲ ਇਹ ਤਿਉਹਾਰ ਜਿਹੜੇ ਲੱਗਦੇ ਰਹਿਣ, ਤਾਂ ਜੋ ਆਉਣ ਵਾਲੀ ਪੀੜ੍ਹੀ ਨੂੰ ਵੀ ਸਭ ਇਤਿਹਾਸ ਪਤਾ ਲੱਗਦਾ ਰਹੇ।
ਮੈਡਮ, ਇਹ ਸਾਂਝਾ ਤਿਉਹਾਰ ਹੈ, ਸਾਰੇ ਜਿਹੜੇ ਰਾਜਨੀਤਿਕ ਆਗੂ ਆ ਸਾਰੇ ਇਕੱਠੇ ਹੋਏ ਨੇ ਔਰ ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦਾ ਉਪਰਾਲਾ ਰਹਿਣਾ ਚਾਹੀਦਾ?
ਦੇਖੋ, ਇਹ ਜਿਹੜਾ ਤਿਉਹਾਰ ਅਸੀਂ ਮਨਾਉਂਦੇ ਆ, ਸਾਰੀ ਰਾਜਨੀਤਿਕ ਪਾਰਟੀਆਂ ਇਕੱਠੀਆਂ ਹੁੰਦੀਆਂ ਨੇ, ਸਾਰੇ ਸੰਗਠਨ ਇਕੱਠੇ ਹੁੰਦੇ ਨੇ। ਸੋ ਇਹ ਇੱਕ ਭਾਈ ਸਾਂਝੀ ਭਾਈਵਾਲਤਾ ਦਾ ਸੁਨੇਹਾ ਜਾਂਦਾ ਆ, ਕਿਉਂਕਿ ਜਦੋਂ ਇਹ ਤਿਉਹਾਰ ਆਉਂਦੇ ਨੇ ਉਹਦੇ 'ਚ ਕੋਈ ਵੀ ਪਾਰਟੀਬਾਜ਼ੀ ਜਿਹੜੀ ਆ ਉਹ ਮਾਇਨੇ ਨਹੀਂ ਰੱਖਦੀ। ਸਿਰਫ ਅਸੀਂ ਪੰਜਾਬ ਦੇ ਵਾਸੀ ਆ, ਇਸ ਦੇਸ਼ ਦੇ ਵਾਸੀ ਆ। ਸੋ ਅਸੀਂ ਸਾਰਿਆਂ ਨੂੰ ਇੱਕ ਸਾਂਝੀ ਭਾਈਵਾਲਤਾ ਦਾ ਹੀ ਸੁਨੇਹਾ ਦਿੰਦੇ ਆ।
ਪਟਾਖਿਆਂ ਦੀ ਆਵਾਜ਼ ਹੈ, ਉਹਨਾਂ ਦੇ ਤੱਕ ਸਾਰੇ ਪਿੱਛੇ ਰਹਿਣ ਤੇ ਤੁਹਾਡੀ ਬੜੀ ਮਿਹਰਬਾਨੀ।
ਜੀ ਸਰ ਸਰ ਅੱਜ ਗੁਰਦਾਸਪੁਰ ਸ਼ਹਿਰ ਵਿੱਚ ਦੁਸਹਿਰੇ ਦਾ ਤਿਉਹਾਰ ਬੜੀ ਧੂਮਧਾਮ ਨਾਲ ਮਨਾਇਆ, ਕੀ ਕਹਿਣਾ ਚਾਹੋਗੇ ਇਸ ਤਿਉਹਾਰ ਬਾਰੇ?
ਪਹਿਲਾਂ ਤੇ ਮੈਂ ਸਾਰੇ ਗੁਰਦਾਸਪੁਰ ਵਾਸੀਆਂ ਤੇ ਪ੍ਰਭੂ ਪ੍ਰੇਮੀਆਂ ਨੂੰ ਦੁਸਹਿਰੇ ਦੇ ਸ਼ੁਭ ਅਵਸਰ ਤੇ ਹਾਰਦਿਕ ਵਧਾਈ ਤੇ ਸ਼ੁਭਕਾਮਨਾ ਦੇਣਾ। ਨਾਲੇ ਮੈਂ ਗੁਰਦਾਸਪੁਰ ਮੇਲਾ ਕਮੇਟੀ ਦੇ ਪ੍ਰਧਾਨ ਹਰਦੀਪ ਰਿਆੜ ਜੀ ਤੇ ਉਹਨਾਂ ਦੀ ਸਾਰੀ ਟੀਮ ਦਾ ਧੰਨਵਾਦ ਕਰਨਾ ਕਿ ਉਹਨਾਂ ਨੇ ਜਿਹੜਾ ਹਰਦੋਸ਼ਨੀ ਰੋਡ ਤੇ ਰੀਜਨਲ ਕੈਂਪਸ ਦੇ ਸਾਹਮਣੇ ਅੱਜ ਦੁਸਹਿਰੇ ਦਾ ਤਿਉਹਾਰ ਰਾਵਣ, ਮੇਘਨਾਥ ਤੇ ਕੁੰਭਕਰਨ ਜੀ ਦੇ ਪੁਤਲੇ ਖੜੇ ਕਰਕੇ ਮਨਾਇਆ ਵਾ, ਉਹ ਵਧਾਈ ਦੇ ਪਾਤਰ ਨੇ। ਬਹੁਤ ਜ਼ਿਆਦਾ ਰੌਣਕ ਹੀ ਇੱਥੇ ਤੇ ਹਿਊਮ ਤੋਂ ਹੀ ਅਜੇ ਤੱਕ ਵੀ ਦੇਖ ਲਓ, ਘੰਟਾ ਹੋ ਗਿਆ ਪੁਤਲੇ ਸੜੇ ਦੇ, ਹਜੇ ਤੱਕ ਵੀ ਭੀੜ ਉਦਾਂ ਦੀ ਉਦਾਂ ਵਾ ਤੇ ਲੋਕਾਂ 'ਚ ਕਾਫੀ ਉਤਸ਼ਾਹ ਸੀ। ਇਹ ਬੁਰਾਈ ਤੇ ਨੇਕੀ ਦਾ ਤਿਉਹਾਰ ਜਿਹੜਾ ਦੁਸਹਿਰਾ ਸਾਨੂੰ ਅਸੱਤੇ ਤੇ ਸੱਤੇ ਦੀ ਜਿੱਤ ਦਾ ਪ੍ਰਤੀਕ ਹੈ। ਦੇਖੋ, ਰਾਵਣ ਦਾ ਬੁੱਤ ਹਰ ਸਾਲ ਸਾੜਨ ਦਾ ਇੱਕ ਹੀ ਤੁਕ ਹੁੰਦਾ ਵਾ ਕਿ ਜਿਹੜਾ ਅਤਿਆਚਾਰ ਦੇ ਉੱਤੇ ਨੇਕੀ ਦੀ ਜਿੱਤ, ਬਦੀ ਦੇ ਉੱਤੇ ਨੇਕੀ ਦੀ ਜਿੱਤ, ਝੂਠ ਤੇ ਸੱਚ ਦੀ ਜਿੱਤ, ਔਰ ਲੋਕਾਂ ਨੂੰ ਇੱਕ ਯਾਦ ਕਰਾਇਆ ਜਾਂਦਾ ਵਾ ਕਿ ਪ੍ਰਭੂ ਰਾਮ ਜੀ ਦੇ ਨਕਸ਼ੇ ਕਦਮਾਂ ਤੇ ਚੱਲਦੇ ਹੋਏ ਰਾਸ਼ਟਰ ਪ੍ਰੇਮ ਜਿਹੜਾ ਸਰਵੋਪਰੀ ਹੋਣਾ ਚਾਹੀਦਾ ਔਰ ਧਰਮ ਦੀ ਮਰਿਆਦਾ ਨੂੰ ਧਿਆਨ 'ਚ ਰੱਖਦੇ ਹੋਏ ਇਹ ਦੁਸਹਿਰੇ ਦਾ ਤਿਉਹਾਰ ਜਿਹੜਾ ਹਰ ਸਾਲ ਏਦਾਂ ਹੀ ਧੂਮ-ਧਾਮ ਨਾਲ ਮਨਾਇਆ ਜਾਂਦਾ।
ਸਾਹਮਣੇ ਓਕੇ ਜੀ।
ਰਿਆੜ ਸਾਹਿਬ, ਰਿਆੜ ਸਾਹਿਬ, ਅੱਜ ਦੁਨੀਆ ਭਰ ਵਿੱਚ ਦੁਸਹਿਰਾ ਬੜੀ ਹੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਗੁਰਦਾਸਪੁਰ ਵਿੱਚ ਵੀ ਜਿਹੜਾ ਦੁਸਹਿਰਾ ਬੜੀ ਧੂਮਧਾਮ ਨਾਲ ਮਨਾਇਆ ਗਿਆ ਔਰ ਤੁਹਾਡੀ ਕਮੇਟੀ ਵੱਲੋਂ ਹਰ ਸਾਲ ਬੜੀ ਹੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ, ਤੇ ਕਿਸ ਤਰ੍ਹਾਂ ਦਾ ਉਪਰਾਲਾ ਰਿਹਾ ਇਸ ਵਾਰ?
ਦੇਖੋ ਜੀ, ਅਹ ਸਾਰੀਆਂ ਹੀ ਜਿੰਨੀਆਂ ਵੀ ਦੁਸਹਿਰਾ ਕਮੇਟੀਆਂ ਵਾ, ਸਾਰਾ ਹੀ ਜ਼ੋਰ ਲਾ ਕੇ ਕਰਦੇ ਆ। ਸਾਰਾ ਕੰਮ ਭਗਵਾਨ ਕਰਦਾ ਵਾ, ਕਿਸੇ ਦਾ ਵੱਧ ਕਰ ਦਿੰਦਾ, ਕਿਸੇ ਦਾ ਘੱਟ ਕਰ ਦਿੰਦਾ ਵਾ। ਮੇਰੇ ਵਾਸਤੇ ਸਾਰੇ ਸਨਮਾਨਨੀ ਆ। ਜਿੰਨੀਆਂ ਵੀ ਦੁਸਹਿਰਾ ਕਮੇਟੀਆਂ ਵਾ, ਬੜਾ ਜ਼ੋਰ ਲਾ ਕੇ ਕੰਮ ਕਰਦੇ ਆ ਔਰ ਮੈਂ ਸਾਰਿਆਂ ਦਾ ਹੀ ਧੰਨਵਾਦੀ ਆ ਵੀ ਚਲੋ ਭਗਵਾਨ ਰਾਮ ਦੇ ਚਰਿੱਤਰ ਬਾਰੇ ਜਿਹੜੀ ਇਹ ਅ- ਬੁਰਾਈ ਦੇ ਤੇ ਅੱਛਾਈ ਦੀ ਜਿੱਤ ਦੇ ਪ੍ਰਤੀਕ ਜਿਹੜੇ ਤਿਉਹਾਰ ਮਨਾਉਂਦੇ ਨੇ, ਲੋਕਾਂ ਨੂੰ ਇੱਥੇ ਸਿੱਖਿਆ ਮਿਲਦੀ ਆ। ਚਾਹੇ ਕੋਈ ਕਿੰਨਾ ਵੀ ਸਮਰਥਵਾਨ ਕਿਉਂ ਨਾ ਹੋ ਜੇ, ਚਾਹੇ ਕਿਸੇ ਕੋਲ ਜਿੰਨੀ ਮਰਜ਼ੀ ਪਾਵਰ ਆ ਜੇ, ਜਦੋਂ ਮਿਸਯੂਜ਼ ਕਰਨ ਲੱਗ ਪੈਂਦਾ ਵਾ ਤੇ ਉਹਦਾ ਅੰਤ ਆਉਣਾ ਸ਼ੁਰੂ ਹੋ ਜਾਂਦਾ ਵਾ। ਪਾਵਰ ਦੇ ਨਾਲ ਨਾਲ ਬੰਦੇ ਨੂੰ ਬਿਲਕੁਲ ਹੋਸ਼ ਜਿਹੜੀ ਆ ਟਿਕਾਣੇ ਰੱਖਣੀ ਚਾਹੀਦੀ ਆ। ਭਗਵਾਨ ਰਾਮ ਜੀ ਦੇ ਦੱਸੇ ਮਾਰਗ ਤੇ ਚੱਲਣਾ ਚਾਹੀਦਾ ਵਾ। ਜੋ ਅਸੀਂ ਦੁਸਹਿਰੇ ਤੋਂ ਸਿੱਖਦੇ ਆ, ਉਹ ਤੋਂ ਸਿੱਖਿਆ ਲੈਣੀ ਚਾਹੀਦੀ ਆ। ਮੈਂ ਇੰਨਾ ਕੁਛ ਹੀ ਕਹਿੰਦਾ ਹੋਇਆ, ਧੰਨਵਾਦ ਜੀ।
ਰਿਆੜ ਸਾਹਿਬ, ਇੱਕ ਗੱਲ ਹੋਰ, ਬਹੁਤ ਵੱਡਾ ਹਜੂਮ ਅਸੀਂ ਦੇਖਿਆ ਹੈ ਕਿ ਬਹੁਤ ਸਾਰੇ ਲੋਕ ਜਿਹੜੇ ਦੁਸਹਿਰਾ ਦੇਖਣ ਆਏ, ਤੇ ਕੀ ਕਹਿਣਾ ਚਾਹੋਗੇ ਇਸ ਅਹ, ਲੋਕਾਂ ਨੂੰ?
ਦੇਖੋ ਜੀ, ਸਾਰੇ ਭਗਵਾਨ ਦੇ ਉਪਾਸਕ ਨੇ, ਸਾਰੇ ਭਗਵਾਨ ਨੂੰ ਪਿਆਰ ਕਰਦੇ ਨੇ ਔਰ ਉਹ ਜਿਹੜੀ ਆ ਤਿਉਹਾਰ ਨੂੰ ਵੇਖਣ ਆਉਂਦੇ ਨੇ। ਮੈਂ ਕੁਛ ਵੀ ਨਹੀਂ ਆ ਉਹਨਾਂ ਕੋਲ, ਮੈਂ ਕੋਈ ਮਾਮੂਲੀ ਜਿਹਾ ਕਾਰਜ ਕਰਦਾ ਵਾ, ਲੇਕਿਨ ਫਿਰ ਵੀ ਉਹ ਐਡਾ ਵੱਡਾ ਵਿਸ਼ਵਾਸ ਕਰਕੇ ਆਉਂਦੇ ਆ। ਮੈਂ ਸਦਾ ਹੀ ਉਹਨਾਂ ਦੇ ਚਰਨਾਂ ਦੇ ਵਿੱਚ ਰਿਣੀ ਰਵਾਂਗਾ ਕਿ ਜਿਹੜੇ ਆਪਣਾ ਸਮਾਂ ਕੱਢ ਕੇ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਆਉਂਦੇ ਨੇ ਔਰ ਸਾਡੀ ਸੰਸਕ੍ਰਿਤੀ ਨਾਲ ਜੋੜ ਕੇ ਰੱਖਦੇ ਨੇ। ਇੰਨਾ ਕੁਛ ਹੀ ਕਹਾਂਗਾ।
ਬਾਹਰ ਚ ਫੋਟੋ ਕੀ ਲਾਣੀਆਂ ਸਵੇਰੇ? ਕਰਨ ਦਿਆ, ਕਰਨ ਦਿਆ ਮਣੀ ਪਾ ਕਰਨ ਦਿਆ, ਕਰਨ ਦਿਆ, ਕਰਨ ਦਿਆ, ਟੈਨਸ਼ਨ ਨਾ। ਰੁਕ ਜਾ, ਰੁਕ ਜਾ।